ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਿੰਦਰ ਸਿੱਧੂ ਬਹਾਦਰ ਵਾਲੀਆ। ਆਪਾਂ ਖੜੇ ਆ ਇਸ ਟਾਈਮ ਪਿੰਡ ਬਾਘੇ ਵਾਲਾ ਹਰਫਕਿਆਂ ਦੇ ਨਾਲ। ਆਪਾਂ ਇੱਥੇ ਤੁਹਾਨੂੰ ਕੁਝ ਅੱਜ ਦੱਸਣ ਤੇ ਵਿਖਾਉਣ ਆਏ ਆ। ਉਹਦਾ ਕਾਰਨ ਹੈ, ਜਦੋਂ ਵੀ ਤੁਸੀਂ ਕੋਈ ਡੰਗਰ ਲੈਣਾ ਜਾਂ ਵੇਚਣਾ ਹੋਵੇ, ਤੁਸੀਂ ਇੱਥੇ ਆਉਣਾ ਪਿੰਡ ਬਾਘੇ ਵਾਲੇ ਟਹਿਲ ਸਿੰਘ ਸਰਪੰਚ ਦੇ ਘਰੇ, ਕਿਉਂਕਿ ਇਹਨਾਂ ਵੀਰਾਂ ਦਾ ਤਜਰਬਾ ਬੋਲਦਾ। ਡੰਗਰ ਦਿਖਾ ਕੇ ਨਹੀਂ, ਡੰਗਰ ਵੇਚਣ ਤੇ ਖਰੀਦਣ ਵਾਸਤੇ ਸੰਪਰਕ ਕਰੋ। ਬਹੁਤ ਹੀ ਪੁਰਾਣਾ ਕੰਮ ਕਰਦੇ ਨੇ ਵੀਰ, ਇਹਨਾਂ ਦਾ ਤਜਰਬਾ ਬਹੁਤ ਹੀ ਜ਼ਿਆਦਾ ਹੈ ਤੇ ਕੋਈ ਵੀ ਇੱਥੇ ਵੀਰ ਭਰਾ ਆਵੇਗਾ ਤੇ ਨਿਰਾਸ਼ ਨਹੀਂ ਹੋਵੇਗਾ। ਕਿਸੇ ਨੂੰ ਦੁੱਧ ਦੀ ਲੋੜ ਏ ਤੇ ਇੱਥੇ ਪਹੁੰਚੋ ਵੀਰ ਮੇਰਿਓ, ਤੁਹਾਨੂੰ ਨਿਰਾਸ਼ਾ ਹੱਥ ਨਹੀਂ ਲੱਗੇਗੀ। ਬਹੁਤ ਹੀ ਵਧੀਆ ਕੰਮ ਹੈ। ਡੰਗਰ ਵੇਖੋ, ਚੁਣ ਕੇ ਸਿਰੇ ਦਾ ਡੰਗਰ ਲਿਆਉਂਦੇ ਨੇ, ਕਿਉਂਕਿ ਇਹਨਾਂ ਦਾ ਤਜਰਬਾ ਪੁਰਾਣਾ ਹੈ। ਕਹਿੰਦੇ ਨੇ ਵੀ ਸਾਡਾ ਮਾੜੀ ਜੀ ਗੱਲ ਤੋਂ ਲਾਮਾਗੀਰ ਨਾ ਬਣ ਜਾਈਏ। ਇਹ ਗੱਲਾਂ ਇਹ ਬਹੁਤ ਸੋਚਦੇ ਨੇ। ਮੱਝ ਗਾਂ, ਦੁਬਾਰਾ ਫਿਰ ਮੱਝ ਗਾਂ ਖਰੀਦਣ ਤੇ ਵੇਚਣ ਵਾਸਤੇ ਸੰਪਰਕ ਕਰੋ, ਨੰਬਰ ਮੈਂਸ਼ਨ ਕਰ ਦਿੰਨੇ ਆ। ਟਹਿਲ ਸਿੰਘ ਸਰਪੰਚ, ਪਿੰਡ ਬਾਘੇ ਵਾਲਾ, ਹਾਰ ਫਕਿਆਂ ਦੇ ਨਾਲ। ਤੇ ਵੀਡੀਓ ਸ਼ੇਅਰ ਕਰਦੇ ਆ ਮੇਰੇ ਭਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਸਹੀ ਬਣੀ ਹੈ।